ਹਾਂਜੀ, ਹੋਰ ਸਭ ਕਿਵੇਂ ਹੋ? ਠੀਕ ਠਾਕ ਹੋ? ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਿਓ, ਤੁਹਾਡੇ ਸਪੋਰਟ ਦੀ ਲੋੜ ਆ। ਅੱਜ ਖੇਤਾਂ ਵੱਲ ਨੂੰ ਗੇੜਾ ਮਾਰਨ ਚੱਲੇ ਸੀ। ਸਪਰੇਅ ਕੀਤੀ ਨੂੰ ਅੱਜ 15 ਦਿਨ ਹੋ ਗਏ ਨੇ। ਦੇਖਦੇ ਹਾਂ ਨਦੀਨ ਨਾਸ਼ਕ ਦਾ ਘਾਹ ਮਰਿਆ ਕਿੱਦਾਂ ਕਿ ਨਹੀਂ ਮਰਿਆ। ਜਿਹੜੇ ਖੇਤ 'ਚ ਆਪਾਂ ਟਾਟਾ ਮੈਟਰੀ ਪਾਈ ਸੀ ਯੂਰੀਆ 'ਚ ਰਲਾ ਕੇ, ਉਹਦਾ ਵੀ ਰਿਜ਼ਲਟ ਦੇਖਦੇ ਹਾਂ। ਜਿੱਥੇ ਸਪਰੇਅ ਕੀਤੀ ਸੀ ਉਹਦਾ ਵੀ ਰਿਜ਼ਲਟ ਦੇਖਦੇ ਹਾਂ, ਕੀ ਰਿਜ਼ਲਟ ਮਿਲਿਆ 15 ਦਿਨਾਂ ਬਾਅਦ। ਹੁਣ ਪਹਿਲਾਂ ਆਪਾਂ ਇਸ ਖੇਤ ਵਿੱਚ ਦੇਖ ਲੈਂਦੇ ਹਾਂ। ਇੱਥੇ ਆਪਾਂ ਸਪਰੇਅ ਕੀਤੀ ਸੀ ਮੈਟਰੀ ਤੇ ਟੌਪਿਕ ਦੀ, ਨਾਲ 2,4-D ਪਾਈ ਸੀ ਆਪਾਂ। ਇਹਦੇ ਵਿੱਚ ਜਦੋਂ ਬਾਰਿਸ਼ ਹੋਈ ਸੀ, ਬਾਰਿਸ਼ ਹੋਣ ਤੋਂ ਬਾਅਦ ਆਪਾਂ ਸਪਰੇਅ ਕੀਤੀ ਸੀ ਤੇ ਮੈਟਰੀ ਦੀ ਡੋਜ਼ ਜਿਹੜੀ ਆਪਾਂ ਇਹ 'ਚ 70 ਗ੍ਰਾਮ ਪਾਈ ਸੀ, ਜਿਹਦੇ ਨਾਲ ਕਣਕ ਨੂੰ ਵੀ ਥੋੜ੍ਹਾ ਨੁਕਸਾਨ ਹੋ ਗਿਆ ਸੀ। ਨਦੀਨ ਤੇ ਚਲੋ ਇਹਦੇ ਨਾਲ ਕੰਟਰੋਲ ਹੋ ਗਿਆ ਸੀ, ਪਰ ਮੈਟਰੀ ਦੀ ਡੋਜ਼ ਜਿਹੜੀ ਉਹ 50 ਗ੍ਰਾਮ ਤੋਂ ਵੱਧ ਮੇਰੇ ਖਿਆਲ ਨਾਲ ਨਹੀਂ ਪਾਉਣੀ ਚਾਹੀਦੀ। ਇਹਦੇ ਨਾਲ ਕਣਕ ਜਿਹੜੀ ਆਪਣੀ ਪੀਲੀ ਪੈ ਗਈ ਸੀ, ਥੋੜ੍ਹੀ ਕੁਮਲਾ ਗਈ ਸੀ ਨਾਲੇ। ਫਿਰ ਆਪਾਂ 5-6 ਦਿਨ ਬਾਅਦ ਪਾਣੀ ਲਾਤਾ ਸੀ ਕਣਕ ਨੂੰ, ਉਹਦੇ ਨਾਲ ਫਿਰ ਕਣਕ ਤਾਂ ਠੀਕ ਹੋ ਗਈ ਆ। ਯੂਰੀਆ ਪਾਤੀ ਸੀ ਆਪਾਂ, ਫਿਰ ਉਹਦੇ ਨਾਲ ਕਣਕ ਤਾਂ ਸਾਰੀ ਚਲੋ ਠੀਕ ਹੋ ਗਈ ਆ, ਪਰ ਮੈਟਰੀ ਦੀ ਡੋਜ਼ ਜਿਹੜੀ ਉਹ 50 ਗ੍ਰਾਮ ਤੋਂ ਨਹੀਂ ਪਾਉਣੀ ਚਾਹੀਦੀ ਵੱਧ, ਉਹਦੇ ਨਾਲ ਕਣਕ ਨੂੰ ਨੁਕਸਾਨ ਹੁੰਦਾ ਆ। ਬਾਕੀ ਇਹਦੇ ਨਾਲ ਨਦੀਨ ਤਾਂ ਸਾਰਾ ਐਂ ਖਤਮ ਹੋ ਗਿਆ ਹੈ ਪੂਰਾ। ਨਦੀਨ ਨੂੰ ਤੇ ਕੰਟਰੋਲ ਕਰਤਾ ਹੈ ਚੰਗੀ ਤਰ੍ਹਾਂ ਇਹਨੇ, ਪਰ ਕਣਕ ਇੱਕ ਵਾਰੀ ਥੋੜ੍ਹੀ ਰੁਕ ਗਈ ਸੀ, ਗਰੋਥ ਇਹਦੀ ਕੁਮਲਾ ਗਈ ਸੀ। ਫਿਰ ਪਾਣੀ ਲਾਉਣ ਨਾਲ ਠੀਕ ਹੋ ਗਈ ਸੀ। ਮੁੜ ਕੇ ਆਪਾਂ ਖਾਦ ਪਾਤੀ ਸੀ ਜਲਦੀ। ਚਲੋ ਹੁਣ ਦੂਸਰੇ ਖੇਤ ਚੱਲਦੇ ਹਾਂ, ਜਿੱਥੇ ਆਪਾਂ ਯੂਰੀਆ 'ਚ ਰਲਾ ਕੇ ਪਾਈ ਸੀ ਮੈਟਰੀ, ਉਹਦਾ ਰਿਜ਼ਲਟ ਦੇਖਦੇ ਹਾਂ ਕੀ ਮਿਲਿਆ ਹੈ। ਇਹ ਸਾਡਾ ਖੇਤ ਆ ਜਿੱਥੇ ਆਪਾਂ ਯੂਰੀਆ 'ਚ ਰਲਾ ਕੇ ਮੈਟਰੀ ਪਾਈ ਸੀ। ਇਹਦੇ ਵਿੱਚ ਚੌੜੇ ਪੱਤੇ ਵਾਲੇ ਜਿਹੜਾ ਨਦੀਨ ਆ ਉਹਨੂੰ ਕੁਛ ਨਹੀਂ ਹੋਇਆ। ਚੌੜੇ ਪੱਤੇ ਵਾਲੇ ਨਦੀਨ ਤੇ ਉੱਦਾਂ ਦਾ ਉੱਦਾਂ ਹੀ ਆ ਕੋਈ। ਬਾਕੀ ਦੂਸਰਾ ਨਦੀਨ ਵੇਖਦੇ ਹਾਂ, ਤੇ ਕਿਤੇ ਕਿਤੇ ਨਦੀਨ ਮਰਿਆ ਵੀ ਹੈ। ਆਹ ਬਾਕੀ ਗੁੱਲੀ ਡੰਡਾ ਜਿਹੜਾ ਉਹ ਮਰ ਗਿਆ ਇਹਦੇ ਨਾਲ, ਕਿਤੇ ਕਿਤੇ ਤੇ ਹੈਗਾ ਹੈ ਅਜੇ, ਪਰ ਜਿੱਦਾਂ ਇੱਥੇ ਦੇਖੋ ਆਹ ਖੜਾ ਹੈ ਉੱਦਾਂ ਹੀ, ਇਹਨੂੰ ਕੁਛ ਨਹੀਂ ਹੋਇਆ ਨਦੀਨ ਨੂੰ, ਥੋੜ੍ਹਾ ਜਿਹਾ ਪੀਲਾ ਪਿਆ ਸੀ।
ਜਦੋਂ ਨਦੀਨ ਥੋੜ੍ਹਾ ਵੱਡਾ ਹੋ ਜਾਂਦਾ ਆ, ਉਹ ਤਾਂ ਨਹੀਂ ਮਰਦਾ ਇਹਦੇ ਨਾਲ। ਜਿਹੜਾ ਨਿੱਕਾ ਨਦੀਨ ਸੀ, ਉਹ ਖਤਮ ਹੋ ਜਾਂਦਾ ਇਹਦੇ ਨਾਲ। ਜਿਸ ਤਰ੍ਹਾਂ ਇਹ ਤੁਸੀਂ ਦੇਖ ਸਕਦੇ, ਇੱਥੇ ਇਹ ਨਦੀਨ ਮਰਿਆ ਨਹੀਂ ਹੈਗਾ। ਇੱਥੇ ਹੁਣ ਸਪਰੇਅ ਕਰਨੀ ਪਏਗੀ। ਇੱਥੇ ਹੁਣ ਆਪਾਂ ਟੌਪਿਕ ਦੀ ਸਪਰੇਅ ਕਰ ਦਿੰਨੇ ਆ। ਜਿਹੜਾ ਨਦੀਨ ਤੇ ਛੋਟਾ ਸੀ, ਉਹ ਤੇ ਇਹਦੇ ਨਾਲ ਕੰਟਰੋਲ ਹੋ ਗਿਆ ਆ, ਉਹ ਤੇ ਖਤਮ ਹੋ ਗਿਆ ਆ। ਦੇਖ ਸਕਦੇ ਹੋ, ਚੌੜੇ ਪੱਤੇ ਵਾਲੇ ਨਦੀਨ ਬਿਲਕੁਲ ਉਦਾਂ ਦੇ ਉਦਾਂ ਹੀ ਆ, ਕੁਛ ਨਹੀਂ ਹੋਇਆ ਇਹਨਾਂ ਨੂੰ। ਇਹਨੂੰ 2,4-D ਮਾਰੇਗੀ। ਇੱਥੇ ਹੁਣ ਸਪਰੇਅ ਕਰਾਂਗੇ 2,4-D ਦੇ ਟੌਪਿਕ ਦੀ। ਜਿੱਥੇ ਕਿਤੇ ਦਵਾਈ ਥੋੜ੍ਹੀ ਜ਼ਿਆਦਾ ਪਈ ਆ, ਉੱਥੇ ਕਣਕ ਵੀ ਸੜ ਗਈ ਆ। ਨਦੀਨ ਤੇ ਚਲੋ ਸੜਿਆ ਹੀ ਆ। ਜਿੱਥੇ ਕਿ ਦਵਾਈ ਜ਼ਿਆਦਾ ਡਿੱਗ ਜਾਂਦੀ ਹੈ, ਉੱਥੇ ਕਣਕ ਨੂੰ ਨੁਕਸਾਨ ਹੋ ਜਾਂਦਾ ਨਾਲ ਹੀ ਥੋੜ੍ਹਾ। ਬਾਕੀ ਜ਼ਿਆਦਾ ਨੁਕਸਾਨ ਤਾਂ ਨਹੀਂ ਕਣਕ ਨੂੰ ਹੋਇਆ ਕਿਤੇ, ਕਣਕ ਬਿਲਕੁਲ ਠੀਕ ਹੀ ਰਹੀ ਹੈ। ਬਾਕੀ ਇਹਦੇ ਰਿਜ਼ਲਟ ਦੀ ਗੱਲ ਕਰੀਏ, ਆਪਾਂ 200 ਗ੍ਰਾਮ ਪਾਈ ਸੀ ਟਾਟਾ ਮੈਟਰੀ ਯੂਰੀਆ ਚ ਰਲਾ ਕੇ। ਅੱਧਾ ਕੁ ਨਦੀਨ ਇਹਦੇ ਨਾਲ ਮਰਿਆ ਤੇ ਅੱਧਾ ਕੁ ਅਜੇ ਹੈਗਾ ਆ। ਤੇ ਆਪਾਂ ਹੁਣ ਦੁਬਾਰਾ ਸਪਰੇਅ ਕਰਾਂਗੇ ਤੇ ਟੌਪਿਕ ਤੇ 2,4-D ਦੀ। ਬਾਕੀ ਕੰਟਰੋਲ ਚਲੋ ਹੋਇਆ ਥੋੜ੍ਹਾ ਬਹੁਤਾ ਨਦੀਨ ਦਾ ਇਹਦੇ ਨਾਲ ਵੀ। ਇਹ ਨਿੱਕੇ ਨਦੀਨ ਤੇ ਥੋੜ੍ਹਾ ਵਧੀਆ ਕੰਮ ਕਰਦੀ ਹੈ, ਜਦੋਂ ਨਦੀਨ ਥੋੜ੍ਹਾ ਵੱਡਾ ਹੋ ਜਾਂਦਾ ਆ, ਫਿਰ ਇਹ ਕੰਟਰੋਲ ਮੇਰੇ ਖਿਆਲ ਨਾਲ ਥੋੜ੍ਹਾ ਘੱਟ ਕਰਦੀ ਹੈ।
ਦੇਖ ਸਕਦੇ ਹੋ ਇੱਥੇ ਥੱਲੇ ਨਦੀਨ ਮਰਿਆ ਹੋਇਆ ਹੈ, ਕਿਤੇ ਕਿਤੇ ਵਿੱਚ ਵਿੱਚ ਜਿਹੜਾ ਨਹੀਂ ਮਰਿਆ ਹੈ। ਯੂਰੀਆ 'ਚ ਲਾ ਕੇ ਟਾਟਾ ਮੈਟਰੀ ਪਾਉਣ ਦਾ ਉਹਨੂੰ ਫਾਇਦਾ ਹੈ, ਜਿਹਦੇ ਘਾਹ ਮਰਦਾ ਨਹੀਂ ਹੈਗਾ। ਇੱਕ ਵਾਰੀ ਯੂਰੀਆ 'ਚ ਲਾ ਕੇ ਪਾਤੀ ਆ ਤੇ ਮੁੜ ਕੇ ਦੁਬਾਰਾ ਸਪਰੇਅ ਕਰ ਦਿੱਤੀ ਜਾਵੇ। ਜਿਹਦਾ ਸਪਰੇਅ ਨਾਲ ਕੰਟਰੋਲ ਹੋ ਜਾਂਦਾ ਆ, ਉਹਨੂੰ ਯੂਰੀਆ 'ਚ ਲਾ ਕੇ ਟਾਟਾ ਮੈਟਰੀ ਪਾਉਣ ਦੀ ਲੋੜ ਨਹੀਂ ਹੈਗੀ, ਆਪਣੀ ਸਪਰੇਅ ਕਰੇ। ਡਬਲ ਖਰਚਾ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਇੱਧਰ ਰਾਜੂ ਸਪਰੇਅ ਕਰਦਾ ਪਿਆ ਹੁਣ। ਹੁਣ ਆਪਾਂ 1.5 ਪੈਕ ਟੋਪੀ ਦਾ ਪਾਇਆ ਹੈ, ਨਾਲ 2,4-D 200 ml ਪਾ ਰਹੇ ਹਾਂ। ਜਿਹੜਾ ਕੋਈ ਨਦੀਨ ਰਹਿ ਗਿਆ ਹੈ, ਇਹਦੇ ਨਾਲ ਕੰਟਰੋਲ ਹੋ ਜਾਏਗਾ। ਪਿਛਲੀ ਵਾਰੀ ਨਦੀਨ ਸਾਡਾ ਪੂਰਾ ਕੰਟਰੋਲ ਨਹੀਂ ਸੀ ਹੋਇਆ, ਇਸ ਵਾਰੀ ਸੋਚਿਆ ਸੀ ਨਦੀਨ ਨੂੰ ਪੂਰਾ ਕੰਟਰੋਲ ਕਰਨਾ ਹੀ ਕਰਨਾ ਆ। ਇਸ ਕਰਕੇ ਪਹਿਲਾਂ ਆਪਾਂ ਯੂਰੀਆ 'ਚ ਲਾ ਕੇ ਮੈਟਰੀ ਪਾਈ, ਹੁਣ ਦੁਬਾਰਾ ਟੌਪਿਕ ਦੀ ਸਪਰੇਅ ਕਰਦੇ ਪਏ ਹਾਂ ਉੱਤੇ। ਜਿਹੜਾ ਕੋਈ ਨਦੀਨ ਰਹਿ ਗਿਆ, ਇਹਦੇ ਨਾਲ ਕੰਟਰੋਲ ਹੋ ਜਾਏਗਾ ਸਾਰਾ। ਚਲੋ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ।